ਇਹ ਵੀ ਬਾਈ ਮਸ਼ਹੂਰ ਆ ਦੁਕਾਨਾਂ ਕਹਾਣੇ ਮੋਹਾਲੀ ਦੇ ਵਿੱਚ ਆਪਣੀਆਂ ਮੁੱਛਾਂ ਵਾਸਤੇ, ਬੰਦੇ ਬਹੁਤ ਦੂਰ ਦੂਰ ਤੇ ਆਉਂਦੇ ਆ। ਆ ਸੋਨੀ ਮੈਂ ਜ਼ਰੂਰ ਮਾਰੀ ਕੈਮਰਾ ਨਹੀਂ ਸਾਂਭਣਾ ਤੈਂ ਜੱਟੀ ਨਹੀਂ, ਨਾਲੇ ਅਸਲੇ ਸਾਂਭਣੇ ਪੈਣੇ ਆ। ਗੁਲਾਬ ਸਿੱਧੂ ਵੀ ਬਹੁਤ ਚੱਲਦਾ ਆ, ਵਿਆਹਾਂ ਦੇ ਵਿੱਚ ਵੀ ਬਹੁਤ ਚੱਲਦਾ ਆ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ। ਨਵੇਂ ਬਲੌਗ ਦੇ ਵਿੱਚ ਨਹੀਂ, ਬਲੌਗ ਦਾ ਮੈਂ ਸ਼ੁਰੂ ਕਰ ਲਿਆ ਸਵੇਰੇ, ਤੇ ਅੱਜ ਮੈਂ ਸੋਚਿਆ ਤਾਂ ਮੈਂ ਕਿਹਾ ਚੱਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਗੱਲਾਂ ਕਰਨੀਆਂ ਬੰਦਿਆਂ ਦੇ ਨਾਲ, ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਤੇ ਤੁਹਾਨੂੰ ਵੀ ਕਰਾਵਾਂਗੇ। ਕਿਉਂ ਜੀ, ਠੀਕ ਨਹੀਂ? ਕੰਮ ਕਾਰ ਕਰਦੇ ਪਏ ਆ ਬਾਈ, ਬਿਜ਼ੀ ਆ ਹਲੇ, ਤੇ ਜਦ ਵਿਹਲੇ ਜਾਵਾਂਗੇ ਜਦ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਹੁਣ ਮੁੱਛਾਂ ਨਾਲੇ ਫਿਲਹਾਲ ਬੰਨੀਆਂ ਵੀ ਸਾਰਿਆਂ ਦੀਆਂ। ਇਹ ਵੀ ਬਾਈ ਮਸ਼ਹੂਰ ਆ ਦੁਕਾਨਾਂ ਕਹਾਣੇ ਮੋਹਾਲੀ ਦੇ ਵਿੱਚ ਆਪਣੀਆਂ ਮੁੱਛਾਂ ਵਾਸਤੇ, ਬੰਦੇ ਬਹੁਤ ਦੂਰ ਦੂਰ ਤੇ ਆਉਂਦੇ ਆ। ਇਹਦੀ ਪ੍ਰਮੋਸ਼ਨ ਕਰਨੀ ਬਣਦੀ ਆਪਣੇ ਨਾਲ ਦੇ ਨਾਲ ਬਲੌਗ ਦੇ ਵਿੱਚ।
ਐਡਰੈਸ ਵੀ ਦੱਸ ਦੇ।
ਐਡਰੈਸ ਲਾਂਡਰਾ ਮੋਹਾਲੀ, ਮੋਹਾਲੀ ਵਿੱਚ ਵੀ ਲਾਂਡਰਾ, ਜਿੱਥੇ ਮਰਜ਼ੀ ਸਰਚ ਕਰ ਲਿਓ।
ਕਿਹੜੇ ਨਾਮ
ਨੰਬਰ ਵੀ ਹੈਗਾ ਆ ਸਤਾਨਵੇਂ ਅੱਠ ਸੌ ਦਸ ਤਰੇਹਠ ਅੱਠ ਸੌ ਤੀਹ, ਲਾਂਡਰਾ ਖੈੜ ਰੋਡ ਤੇ ਅਜੇ ਹੇਅਰ ਕੱਟ ਸਲੂਨ ਹੈ ਬਾਈ।
ਨਾਮ ਕਿਆ ਬਾਈ?
ਤੁਹਾਨੂੰ ਤਾਂ ਪਤਾ ਆ, ਮਜ਼ਾਕ ਕਰਦਾ ਨਹੀਂ।
ਇੱਧਰ ਹੀ ਥੋੜ੍ਹੀ ਜਿਹਾ ਕਰੀ ਥੋੜ੍ਹੀ ਐ ਪਤਾ ਨੀ ਟੇਢੀ ਇੱਧਰ ਨੂੰ ਹੋਈ।
ਹੂੰ ਮੁੱਛਾਂ ਤਾਂ ਵੈਸੇ ਬਣਾ ਲਏ ਦੇ ਨਾ ਤੁਸੀਂ। ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਚੜ੍ਹਦੀ ਬਹੁਤ ਨੱਕ ਨੂੰ ਵੀ। ਜਿਹੜੀ ਕੱਲ੍ਹ ਉਹ ਵੀਡੀਓ ਵਾਇਰਲ ਹੋਈ ਹੈ ਨਾ ਬਲਾਕ ਸੰਮਤੀ ਵਾਲੀ, ਉਹ ਫੇਕ ਹੈਗਾ?
ਜਿਹੜੇ ਉਹ ਕੁੱਟੇ ਆ।
ਨਾ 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 ਨਾ, ਜਿਹੜੇ ਕਾਗਜ਼ ਲੈ ਕੇ ਭੱਜੇ ਆ ਉਹ।
ਜਨਾਨੀ ਕੋਲੋਂ ਖੋਹ ਕੇ ਭੱਜਿਆ?
ਹਾਂ, ਇੱਕ ਇੱਕ ਤਾਂ ਓਰੀਜਨਲ ਜਿਹੜੀ ਪਟਿਆਲੇ ਵਾਲੀ ਤਾਂ ਓਰੀਜਨਲ ਹੈ ਨਾ, ਜਿਹੜੀ ਉਹ ਕੋਰਟ ਵਾਲੀ ਉਹ ਫੇਕ ਲੱਗਦੀ ਹੈ।
ਨਹੀਂ ਨਹੀਂ, ਫੇਕ ਤਾਂ ਨਹੀਂ ਹੈਗੀ। ਇੱਕ ਵੀ ਉਹ ਪਤਾ ਨੀ।
ਜਿਹੜਾ ਕੈਮਰਾ ਹਿੱਲਦਾ ਵੀ ਨਹੀਂ ਹੈਗਾ ਮਤਲਬ ਜਿਸ ਹਿਸਾਬ ਨਾਲ ਜਾ ਰਹੀ ਹੈ ਯਾਰ, ਉਹਦਾ ਓਰੀਜਨਲ ਲੱਗਦੀ ਵੀ ਨਹੀਂ ਹੈਗੀ। ਵੈਸੇ ਤਾਂ ਇਹ ਇਲੈਕਸ਼ਨ ਇੱਦਾਂ ਦਾ ਆ ਜਿਹਦੇ ਵਿੱਚ ਮਤਲਬ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਦੀ ਉਹ ਬਲਾਕ ਸੰਮਤੀ ਦਾ ਮੈਂਬਰ ਬਣਦਾ ਆ।
ਹੂੰ।
ਫਾਇਦਾ ਵੀ ਉਹਦਾ ਆ, ਜੇ ਉੱਪਰ ਸਰਕਾਰ ਹੋਊਗੀ ਤਾਂ ਕੁਝ ਕੰਮ ਕਰਨ ਨੂੰ ਵੀ ਮਿਲੂਗਾ, ਕੁਝ ਨਹੀਂ ਤਾਂ ਮਿਲਦਾ ਨਹੀਂ ਹੈ। ਸਾਲ ਵੀ ਇੱਕੇ ਰਹਿ ਗਿਆ ਇਹਨਾਂ ਦਾ।
ਹਾਂ,
ਇਹ ਹਰ ਸਾਲ ਆਉਂਦੀ ਬਲਾਕ ਸੰਮਤੀ ਦੇ ਨਾ,
ਸੱਤ ਸਾਲਾਂ ਬਾਅਦ ਆਈ ਆ ਹੁਣ।
ਇਹ ਸੱਤ ਸਾਲ ਬਾਅਦ ਆਈ ਹੈ ਇਹ।
ਹਾਂ, ਰੋਕੀ ਰੱਖੀ ਹੈ ਵਿੱਚ।
ਕਿਆ ਬਾਤ, ਸੱਤ ਸਾਲ ਬਾਅਦ ਆਈ ਹੈ।
ਨਾਲ ਦੀ ਨਾਲ ਬਾਈ ਬਲੌਗ ਬਣਦਾ, ਨਾਲ ਦੀ ਨਾਲ ਗੱਲਾਂ ਵੀ ਚੱਲਦੀਆਂ, ਗਾਣਾ ਪਤਾ ਲੱਗਦਾ ਰਹਿੰਦਾ ਕਿੰਨੇ ਸਾਲ ਬਾਅਦ ਆਈਆਂ ਇਹ। ਵੈਸੇ ਭਲਾ ਗੱਲ ਕਰਨੀ ਹੁੰਦੀ ਨਾ, ਚੜੀ ਜਾਂਦਾ ਨੱਕ ਨੂੰ ਚੜ੍ਹਦਾ ਆ। ਚੈ ਮੁੱਛਾਂ ਬਣਾਉਂਦੇ ਹੁੰਦਾ ਮੈਂ ਕਿਹਾ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ, ਪਰ ਕਦੇ ਅੱਜ ਤੱਕ ਝੜੀਆਂ ਨਹੀਂ ਹੈਗੀਆਂ। ਝੜੀਆਂ ਝੁੜੀਆਂ ਤਾਂ ਨਹੀਂ ਹੈਗੀਆਂ, ਜਿਵੇਂ ਕਹਿ ਦਿੰਦੇ ਝੜ ਜਾਂਦੀਆਂ ਮੁੱਛਾਂ।
ਨਾ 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 ਝੜੀਆਂ
ਰੁਮਾਲ ਹੈਗਾ ਰੀਆ ਮਿੰਟੂ ਕੋਸਰੀ ਹੈ, ਮਿੰਟੂ ਸ਼ਾਇਦ, ਪਰ ਕੱਲ੍ਹ ਆਇਆ ਨਹੀਂ ਹੈਗਾ ਫੋਨ ਕਰਕੇ ਤੂੰ।
ਹੂੰ। ਮੈਂ ਯਾਰ ਬਿਜੀ ਹੋ ਗਿਆ ਤਾਂ
ਕਿੱਥੇ ਬਿਜ਼ੀ?
ਬੜਾ ਤੇਜ਼ ਆ।
ਪੱਖਾ ਚੜ੍ਹ ਗਈ ਨੱਕ ਨੂੰ, ਪੱਖਾ ਤਾਂ ਲਾਇਆ ਵੇ ਨੱਕ ਨੂੰ ਚੜ੍ਹਦੀ ਨਾ ਫਿਰ। ਥੋੜ੍ਹਾ ਨੀਚੇ ਨੂੰ ਹੋਈ, ਨੀਚੇ ਨੂੰ ਹੋਈ ਮਾੜਾ ਜਿਹਾ। ਆ ਬੰਦੇ ਦੇ ਇੱਧਰ ਲਿਆ, ਮੂਹਰੇ ਲੈ ਕੇ ਆ ਇਹਨੂੰ, ਥੱਲੇ ਰੱਖੀ ਕੈਮਰਾ।
ਉੱਪਰ
ਕੋਟੀਆਂ ਬਣ ਜੂਗੀਆਂ ਦਸ ਮਾੜੇ ਜਿਹਾ ਹੈਂ। ਕਹਿੰਦਾ ਬਰੀਕ ਕਰਨੀਆਂ ਮੁੱਛਾਂ, ਦੇਖ ਓਏ ਹੋਏ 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 ਹੋਏ, ਮੁੱਛ ਤੇਰੀ ਹੈ ਸੋਨੀ, ਅੱਗ ਲਾਉਂਦਾ ਅੱਗ। ਪਿੱਛੇ ਬੈਠੇ ਗੁਰਪ੍ਰੀਤ ਸਿੰਘ।
ਨਹੀਂ ਬੰਦ ਤਾਂ ਹੋ ਜਾਂਦੀਆਂ।
ਹਾਂ ਕਿਹੜੀਆਂ ਉਹ ਬੰਨੀਆਂ ਹੋਈਆਂ ਮੁੱਛਾਂ ਤਾਂ ਐਨ ਘੈਂਟ।
ਇਹ ਤਾਂ ਬੰਨੀਆਂ ਹੋਈਆਂ, ਇਹ ਤਾਂ ਓਕੇ ਰਿਪੋਰਟ ਆ।
ਹੂੰ ਹਾਂ ਫਿਰ ਹੋਰ ਦੱਸ ਕਿਆ ਚਾਹੀਦਾ ਤੈਨੂੰ?
ਉਹ ਨੀ ਹੁੰਦੇ ਲੰਬੇ ਟਾਈਮ ਵਾਸਤੇ ਹੋ ਰਹਿ ਜਾਂਦੀਆਂ ਉਹ ਮੇਰੇ ਖਿਆਲ ਤੇ।
ਕਿਆ ਨਾ ਨਾ ਲੰਬੇ ਟਾਈਮ ਵਾਸਤੇ ਮੁੱਛਾਂ ਤੇਰੀਆਂ ਇਹ, ਐਂ ਛੋਟੀ ਥੋੜ੍ਹੀਆਂ ਐ। ਓਕੇ ਚਾਹ ਪਿਲਾ ਦੀ, ਅਗਲੀ ਵਾਰ ਪਨੀਰ ਦੇ ਪਕੌੜੇ ਤੇਰੇ ਕੰਨੀ ਤੇ ਆ, ਠੀਕ ਹੈ ਪੱਕਾ? ਲੈ ਲੈ ਹੱਦ ਹੈ, ਤੈਨੂੰ ਪਿਲਾ ਤੇ ਅੱਜ ਪਨੀਰ ਦੇ ਪਕੌੜੇ ਮੈਂ ਖਿਲਾ ਤੇ, ਅਗਲੀ ਵਾਰ ਤੈਨੂੰ ਮੈਂ ਤੂੰ ਖਿਲਾਣੇ, ਠੀਕ ਹੈ?
ਤੈਂ ਤਾਂ ਯਾਰ ਮੈਨੂੰ ਤਾਂ ਮਿਲਿਆ ਹੀ ਨਹੀਂ ਉਹ, ਮੈਂ ਕਿਉਂ ਉਹਨਾਂ ਨੇ ਨਾ ਨਾ ਮੈਨੂੰ ਪਨੀਰ ਦਾ ਮਿਲਿਆ, ਨਾ ਮੈਨੂੰ ਗੋਭੀ ਦਾ ਮਿਲਿਆ।
ਤੈਨੂੰ ਮਿਲੇ ਨਹੀਂ? ਚੱਲ ਠੀਕ ਹੈ। ਗੋਭੀ ਦੇ ਤਾਂ ਹੈਗੇ, ਪਨੀਰ ਦੇ ਹੈ ਨਹੀਂ ਤੇ ਗੋਭੀ ਦੇ ਤਾਂ ਹੈਗੇ ਤੇ।
ਪਾਲਕ ਪਾਲਕ ਹਰ ਪੱਤੇ ਜਾਂ ਹੀ ਦੇ ਬਸ ਉਹਨਾਂ ਦੇ।
ਨਾ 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 ਹੈਗੇ ਤੇ
ਫਿਰ ਉਹਨਾਂ ਕਹਿੰਦੇ ਨਹੀਂ ਪਾਏ ਵਿੱਚ
ਉਹ ਮਿਕਸ ਕਰੇ ਤੇ ਤਾਂ ਨਹੀਂ ਪਤਾ ਲੱਗਦਾ ਹੈਗਾ।
ਭਾਵੇਂ ਵਿੱਚ ਵੀ ਫਿਰ ਐਨੇ ਥੋੜੀ ਕਰਨੇ ਦੇ ਵਿੱਚ ਹਿਸਾਬ ਨਾਲ ਚੱਲਦਾ ਕੰਮ।
ਨਾ ਨਾ ਚੱਲ ਅਗਲੀ ਵਾਰ ਪਨੀਰ ਦੇ ਪਕੌੜੇ ਤੇਰੇ ਕਨੀ ਦੇ ਪੱਕੇ।
ਉਹਦਾ ਰੋਡ ਤੇ ਬਹਿ ਕੇ
ਠੀਕ ਹੈ ਠੀਕ ਹੈ। ਪਰ ਕਰੇ ਕਰ ਵੀ ਮੁੱਛਾਂ ਵਾ ਕਿਹਦੇ ਵਾ ਕੈਮਰਾ ਮਾਰਨਾ ਆ। ਆ ਸੋਨੀ ਵਾ ਜ਼ਰੂਰ ਮਾਰੀ ਕੈਮਰਾ।
ਉਹ ਪੈਸੇ ਲੱਗੇ ਆ।
ਆ ਬਾਈ ਦੀ ਮੁੱਛਾਂ ਵੀ ਦਿਖਾ ਦੇ ਆ ਦੇ। ਆਏ ਹਾਏ ਹਾਏ ਘੈਂਟ ਹੈ।
ਉਹ ਮਾਸਟਰ ਯਾਰ ਬਾਈ ਤੋਂ
ਕੌਣ ਹੈ ਤੂੰ? ਸੋਨੀ ਪਹਿਲਾਂ ਦੱਸਦਾ, ਤੇਰੇ ਪਾ ਕੈਮ ਮੈਕ ਲਾ ਕੇ ਨਾ ਇੱਕ ਤੇਰਾ ਬਿਠਾਣਾ ਤੈਨੂੰ ਗੱਲਾਂ ਕਰਨ ਵਾਸਤੇ।
ਚੱਲ ਨੈਕਸਟ ਟਾਈਮ
ਅਗਲੀ ਵਾਰ ਸਹੀ। ਚੱਲ ਹੁਣ ਅੱਗੇ ਐ ਵੀ ਵਿਹਲੇ ਹੀ ਹੋਣਗੇ ਅਗਲੇ ਮਹੀਨੇ, ਫਿਰ ਸਪੈਸ਼ਲ ਕੈਮਰਾ ਬਿਠਾ ਕੇ ਤੇਰੇ ਨਾਲ ਗੱਲਬਾਤ ਕਰਨੀ ਹੈ।
ਅੰਦਰ ਲੰਘਣੇ ਆ ਬੰਦਾ।
ਇਹ ਕਿਹੜਾ ਉਹਦੇ ਵਾਲਾ ਨਹੀਂ ਪਾਇਆ ਦਾ, ਹੁਨਰ ਸਿੱਧੂ ਵਾਲਾ ਪਾਇਆ ਵਾ ਬਲੌਗ, ਜਿਹਦੇ ਵਿੱਚ ਤੂੰ ਵੀ ਤਾਂ ਅਗਵਾ ਚੱਲ ਗਿਆ ਉਹ, ਪੰਜ ਛੇ ਹਜ਼ਾਰ ਚੱਲ ਗਿਆ ਉਹ YouTube ਤੇ। ਹਾਲੇ ਤਾਂ ਇੰਨਾ ਕਿ ਬਹੁਤ, ਪੰਜ ਛੇ ਹਜ਼ਾਰ। ਨਵੇਂ ਨਵੇਂ ਬਲੌਗਰ ਆ, ਨਵੇਂ ਨਵੇਂ ਬਲੌਗਰ ਆ ਹਲੇ ਹੋਏ ਆ, ਹਾਲੇ ਤਾਂ ਘੱਟੇ ਹੋਏ ਆ।
ਹੋ ਗਏ ਦੋ ਮਿੰਟ ਯਾਰ,
ਹੈਂ
ਦੋ ਹਜ਼ਾਰ ਦਾ ਹੋ ਗਿਆ ਹੋਣਾ।
ਹਾਂ, ਇੰਨੇ ਕੁ ਦੇ ਕਰੀਬ ਹੋ ਗਏ। ਵੀਡੀਓ ਪਾਈ ਜਾਣੀ ਆਪਾਂ, ਚੱਲੀ ਜਾਣੀ ਆਵੇ। ਚੈੱਕ ਘੈਂਟ ਹੱਥ ਆਇਆ, ਘੈਂਟ ਆ ਬਾਈ। ਦੇਖਦਾ ਸੀ, ਇੱਕ ਗੱਲ ਹੈ, ਫਿੱਟ ਬਹੁਤ ਆ ਬੰਦਾ ਸਾਡਾ, ਬਹੁਤ ਫਿੱਟ ਹੈ, ਬਹੁਤ ਫਿੱਟ ਹੈ,
ਬਹੁਤ ਆ ਜ਼ਿਆਦਾ, ਜ਼ਿਆਦਾ ਫਿੱਟ ਹੈਗੇ।
ਜ਼ਿਆਦਾ ਫਿੱਟ ਹੈ।